ਇਹ ਜੀ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੇ ਛਾਉਣੀ ਆ। ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਹੀ ਮਨਾਇਆ ਜਾਂਦਾ। ਧੰਨ ਧੰਨ ਬਾਬਾ ਸ਼ਾਹ ਹੁਸੈਨ ਜੀ ਦੀ, ਗੁਰੂ ਅਮਰਦਾਸ ਦੀ ਜੀ ਦੀ ਆਸ਼ੀਰਵਾਦ ਸਦਕਾ ਇਹ ਡੇਰਾ ਬੁੱਢਾ ਦਲ ਬਾਬਾ ਬਲਵੀਰ ਸਿੰਘ ਦੀ ਰਹਿਨਮਾਈ ਹੇਠ ਇਹ ਜੋੜ ਮੇਲਾ ਮਨਾਇਆ ਜਾਂਦਾ। ਖਾਸ ਪਰ ਲੰਗਰ ਪਾਣੀ ਬਹੁਤ ਵਧੀਆ ਚੱਲ ਰਿਹਾ, ਪਿੰਡ ਨਿਵਾਸੀਆਂ ਦੇ ਸਹਿਯੋਗ ਨਾਲ ਸਾਰਾ ਬਹੁਤ ਵਧੀਆ ਚੱਲ ਰਿਹਾ। ਕੱਲ੍ਹ ਤੋਂ ਲੈ ਕੇ ਅਖੰਡ ਪਾਠ ਸੋਲਾਂ ਅਖੰਡ ਪਾਠ ਸਾਹਿਬ ਚੱਲ ਰਹੇ ਨੇ ਤੇ ਆਪਣੇ ਲੰਗਰ ਪਾਣੀ, ਚਾਹ ਪਕੌੜੇ, ਬਹੁਤ ਵਧੀਆ ਪ੍ਰਬੰਧ ਕੀਤਾ ਪਿੰਡ ਵਾਲੇ।
ਠੀਕ ਠੀਕ ਆ।
ਤੇ ਵਿਆਹ ਤਿੰਨ ਹੋਏ ਅੱਜ। ਪਿੰਡ ਦੇ ਜਿਹੜੇ ਆਪਣੇ ਪ੍ਰਬੰਧਕ ਆ, ਪਿੰਡ ਨਿਵਾਸੀ, ਉਹਨਾਂ ਦੇ ਸਹਿਯੋਗ ਨਾਲ ਵੀ ਲੱਗਾ ਕੱਲ ਅੱਖਾਂ ਦਾ ਕੈਂਪ ਵੀ, ਮੈਡੀਕਲ ਕੈਂਪ ਵੀ, ਸਾਰੇ
ਮੈਡੀਕਲ ਫ੍ਰੀ ਐਨਕਾਂ ਫ੍ਰੀ।
ਠੀਕ ਹੈ ਜੀ।
ਫ੍ਰੀ ਲੰਚ ਵੀ, ਐਨਕਾਂ ਵੀ, ਸਾਰਾ ਇਹ ਪ੍ਰਬੰਧ ਜਿਹੜਾ ਹੈ। ਭੋਗ ਪੈਣਗੇ ਅਖੰਡ ਸੋਲਾਂ ਅਖੰਡ ਪਾਠ ਸਾਹਿਬ ਦੇ ਅਠਾਰਾਂ ਤਰੀਕ ਨੂੰ ਲੱਗਣਗੇ, ਕੀਰਤਨ ਜਥੇ ਲੱਗਣਗੇ ਤੇ ਕੋਈ ਗਾਉਣ ਵਾਲਾ ਵੀ ਆਇਆ, ਉਹਨੂੰ ਵੀ ਆਪਦਾ ਅਖਾੜਾ ਲਾਊਗਾ ਸੂਫੀ।
ਠੀਕ ਹੈ।
ਬਹੁਤ ਹੀ ਸ਼ਹਿਰ ਸਵੇਰ ਤੋਂ ਹੀ ਪੂਰਾ ਮੇਲਾ ਭਰਿਆ ਹੋਇਆ ਵਾ, ਸੰਗਤਾਂ ਬਹੁਤ ਆ ਰਹੀਆਂ, ਲੰਗਰ ਪਾਣੀ, ਚਾਹ ਪਾਣੀ, ਪਕੌੜੇ, ਸਾਰਾ ਕੁਝ ਚੱਲ ਰਿਹਾ ਵਧੀਆ।
ਠੀਕ
ਬਲਵੀਰ ਸਿੰਘ ਜੀ ਦੇ ਅਗਵਾਈ ਹੇਠ
ਠੀਕ ਹੈ।
ਹਾਜ਼ਰੀਆਂ ਦੂਰੋਂ ਦੂਰੋਂ, ਕੋਈ ਮੋਗੇ ਤੋਂ, ਕਿਤੋਂ ਫਰੀਦਕੋਟ ਤੋਂ, ਬਹੁਤ ਬਾਹਰੋਂ ਵੀ ਆਉਂਦੇ ਆ। ਹਾਂਜੀ, ਇੱਥੋਂ ਦੇ ਜਿਹੜੇ ਆ ਐਨ ਆਰ I ਵੀਰ ਆ, ਉਹਨਾਂ ਦੀ ਬਹੁਤ ਸੇਵਾ ਵਾ।
ਠੀਕ
ਪੁਰਾਤਨ ਹੀ ਚੱਲ ਰਿਹਾ ਜੋ।
ਠੀਕ ਹੈ ਜੀ। ਪਹਿਲੇ ਸਮੇਂ
ਇਹ ਆ ਇੱਥੋਂ ਦੇ ਮਹੰਤ ਬਾਬਾ ਗਣੇਸ਼ ਜੀ।
ਹਾਂਜੀ, ਠੀਕ ਹੈ ਜੀ।
ਜੀ ਬਾਬਾ ਸਵਰਨ ਸਿੰਘ ਜੀ ਆ।
ਠੀਕ ਹੈ ਜੀ।
ਤੇ ਗੁਰਦੁਆਰਾ ਬਈ ਸਾਹਿਬ ਤੋਂ ਆਏ ਆ ਆ ਬਾਬਾ ਨਿਸ਼ਾਨ ਸਿੰਘ ਆਏ ਨੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਾਰੇ। ਹੋਰ ਆਪਣੇ ਆਪਣੇ ਸਾਹਿਬ ਮਨਜੀਤ ਸਿੰਘ ਜੀ ਆ, ਇਹ ਬਹੁਤ ਸੇਵਾ ਕਰਾ ਰਹੇ ਇੱਥੇ।
ਠੀਕ ਹੈ ਜੀ, ਠੀਕ ਹੈ।
ਬਾਬਾ ਆਪਣੇ ਸੇਠੀ ਜੀ ਆ, ਉਹ ਬਹੁਤ ਸੇਵਾ ਕਰ ਰਹੇ। ਧੰਨਵਾਦ।
ਠੀਕ ਠੀਕ।
ਹੋਰ ਪਿੰਡ ਨਿਵਾਸੀ ਵੀ ਸਾਰੇ।
ਹਾਂ, ਸਰਪੰਚ ਆ, ਹੋਰ ਸਾਰੇ ਜਿੰਨੇ ਵੀ ਆ ਪਿੰਡ ਦੇ, ਪੰਚਾਇਤ ਜੋ ਵੀ ਆ, ਸਾਰੇ ਸੇਵਾ।
ਪੂਰੀ ਗ੍ਰਾਮ ਪੰਚਾਇਤ,
ਠੀਕ ਹੈ ਜੀ। ਜਿਵੇਂ ਆਪਣੀ ਗੱਲਬਾਤ ਚੱਲੀ ਹੈ ਜੀ, ਸਮਾਗਮ ਚੱਲਦੇ ਨੂੰ ਬਹੁਤ ਹੀ ਪੁਰਾਤਨ ਸਮੇਂ ਤੋਂ ਆਪਣਾ ਸਮਾਗਮ ਚੱਲ ਰਿਹਾ ਹੈ। ਜੇ ਸਹਿਯੋਗ ਦੀ ਗੱਲ ਕਰਦੇ ਆ, ਸਮੂਹ ਸੰਗਤ ਦੇ ਨਾਲ ਨਾਲ ਐਨ ਆਰ I ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ ਹੈ ਸਮਾਗਮ ਕਰਾਉਣ?
ਆ ਸਾਰਾ ਸਮਾਗਮ ਹੀ ਚੱਲ ਰਿਹਾ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਹੀ ਆ। ਲੰਗਰ ਪਾਣੀ ਆ, ਜਿਹੜੇ ਗਾਉਣ ਵਾਲੇ ਆਉਣੇ ਆ, ਉਹਨਾਂ ਦੇ ਪ੍ਰਬੰਧ ਆ ਸਾਰਾ, ਉਹ ਹੀ ਕਰ ਰਿਹਾ ਸੇਵਾ।
ਠੀਕ।
ਪਿੰਡਾਂ ਵਾਲੇ ਵੀ ਕਰ ਰਿਹਾ, ਐਨ ਆਰ I ਵੀ ਕਰ ਰਿਹਾ, ਸਾਰੇ ਮਤਲਬ।
ਠੀਕ ਹੈ ਜੀ, ਬਹੁਤ ਵਧੀਆ ਗੱਲ ਕੀਤੀ ਜੀ। ਤੇ ਨਾਲੇ ਆਪਣੀ ਗੱਲ ਇੰਨੀ ਵਧੀਆ ਚੱਲਦੇ ਹੋਏ ਜੀ, ਲਾਸਟ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਕੀ ਮੈਸੇਜ, ਕੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੁੰਦੇ?
ਇਹੋ ਸੰਦੇਸ਼ ਤਾਂ ਇਹੋ ਹੀ ਆ ਵੀ ਮਹਾਰਾਜ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ ਤੇ ਆਪਣਾ ਇਹੋ ਜਿਹੇ ਜਿਹੜੇ ਆਪਣੇ ਧਾਰਮਿਕ ਸਮਾਗਮ ਕਰਾਓ ਵੱਧ ਤੋਂ ਵੱਧ ਜਿੰਨੇ ਵੀ ਹੋ ਸਕਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹੋ ਹੀ ਆ ਸਾਡਾ ਤਾਂ ਸੰਦੇਸ਼।
ਹਾਂਜੀ, ਨਾਲ ਨਾਲ ਪੰਜਾਬ ਦੀ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਨਸ਼ਿਆਂ 'ਚ ਵੀ ਉਲਝ ਗਈ ਹੈ।
ਇਹੋ ਨਸ਼ਿਆਂ ਦਾ ਇਹੋ ਕਾਰਨ ਆ ਵੀ ਸਿੱਖੀ ਨਾਲ ਜੁੜਨ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਤੇ ਬਾਣੀ ਪੜ੍ਹਨ, ਬਾਣੀ ਦੇ ਧਾਰਨੀ ਹੋਣ, ਬਸ ਇਹੋ ਸੰਦੇਸ਼।
ਜੇਕਰ ਹਾਂਜੀ।
ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਅਨੰਨ ਸੇਵਕ ਬਾਬਾ ਸ਼ਾਹ ਹੁਸੈਨ ਜੀ ਦੇ ਜੋੜ ਮੇਲੇ ਤੇ ਆਈਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਕਿਉਂਕਿ ਸਾਡੇ ਤੇ ਪੁਰਾਤਨ ਸਥਾਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵੀਰ ਪੰਜਾਬ ਹਿੰਦੁਸਤਾਨ, ਉਹਨਾਂ ਦੀ ਰਹਿਨਮਾਈ ਹੇਠ ਇਹ ਸਥਾਨ ਦੀ ਸੇਵਾ ਬਾਬਾ ਗਣੇਸ਼ ਸਿੰਘ ਜੀ ਇੱਥੋਂ ਦੇ ਮਹੰਤ ਨੇ ਮਹਾਂਪੁਰਖਾਂ ਵੱਲੋਂ ਲਾਏ, ਜਿਹੜੇ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰਵਾ ਰਹੇ ਆ। ਤਕਰੀਬਨ ਤਿੰਨ ਚਾਰ ਸਾਲ ਤੋਂ ਇਹਨਾਂ ਨੂੰ ਇੱਥੇ ਮਹੰਤ ਥਾਪਿਆ ਗਿਆ ਆ। ਇਹਨਾਂ ਤੋਂ ਪਹਿਲਾਂ ਜਿਹੜੇ ਮਹੰਤ ਮਹਾਂਪੁਰਖ ਹੋਏ ਨੇ, ਉਹਨਾਂ ਵੀ ਆਪਣੇ ਸਮੇਂ ਦੇ ਨਾਲ ਸੰਗਤਾਂ ਦੇ ਸੰਯੋਗ ਦੇ ਨਾਲ ਇਸ ਸਥਾਨ ਦੀ ਸੇਵਾ ਜਿਹੜੀ ਆ ਬਹੁਤ ਤਨਦੇਹੀ ਦੇ ਨਿਭਾਈ ਆ। ਇਹ ਜਦੋਂ ਦੇ ਬਾਬਾ ਗਣੇਸ਼ ਜੀ ਇੱਥੇ ਆਏ, ਇਹਨਾਂ ਵੀ ਆਪਣੀ ਸੰਗਤਾਂ ਦੇ ਨਾਲ ਪ੍ਰੇਮ ਬਣਾਇਆ ਹੋਇਆ ਤੇ ਹਰ ਸਾਲ ਇਹ ਜੋੜ ਮੇਲਾ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੇ ਬਾਕੀ ਗੁਰੂ ਸਾਹਿਬ ਦੀ ਅਪਾਰ ਕਿਰਪਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਬਾਬਾ ਸ਼ਾਹ ਹੁਸੈਨ ਜੀ ਜਿਹੜੇ ਅਨੰਨ ਸੇਵਕ ਹੋਏ ਆ। ਇੱਥੇ ਹੀ ਭਾਈ ਨਿਗਾਹੀ ਦੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਲੱਤ ਲਵਾਈ ਸੀ, ਜੋ ਡੱਲੇ ਪਿੰਡ ਤੋਂ ਦਹੀਂ ਦਾ ਗਾਗਰ ਲੈ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗੋਇੰਦਵਾਲ ਸਾਹਿਬ ਲੰਗਰਾਂ ਦੇ ਵਿੱਚ ਪਹੁੰਚਦੇ ਸੀ ਤੇ ਇੱਥੇ ਆਣ ਕੇ ਡੱਲੇ ਤੋਂ ਰਮਾਨ ਕਰਦੇ ਸੀ, ਇੱਕ ਦਰਖਤ ਦੇ ਉੱਤੇ ਉਹ ਦਹੀਂ ਦੀ ਗਾਗਰ ਰੱਖ ਕੇ ਇੱਥੋਂ ਅੱਗੇ ਜਾਂਦੇ ਸੀ। ਤੇ ਇੱਥੇ ਇੱਕ ਦਿਨ ਐਸਾ ਕੌਤਕ ਵਰਤਿਆ ਕਿ ਜਦੋਂ ਜਲ ਪਾਣੀ ਵਰਤ ਰਿਹਾ ਸੀ ਤੇ ਬੱਚਿਆਂ ਨੇ ਉਹਨਾਂ ਦੀ ਫੌੜੀ ਜਿਹੜੀ ਚੱਕ ਲਈ ਤੇ ਲੰਗਰ ਦੇ ਵਿੱਚ ਉਹਨਾਂ ਪਹੁੰਚਣਾ ਸੀ ਗੋਇੰਦਵਾਲ ਸਾਹਿਬ ਦਹੀਂ ਲੈ ਕੇ ਕੇ ਤੇ ਬੱਚਿਆਂ ਨੇ ਮਖੌਲ ਕੀਤਾ ਕਿ ਤੁਸੀਂ ਐਡੀ ਸਰਧਾ ਦੇ ਨਾਲ ਨਿੱਤ ਦੀ ਤਰ੍ਹਾਂ ਦਹੀਂ ਦੀ ਗਾਗਰ ਲਾ ਕਰਕੇ ਜਿਹੜੇ ਗੁਰੂ ਪਾਤਸ਼ਾਹ ਦੇ ਕੋਲ ਜਾਂਦੇ ਹੋ, ਜੇ ਐਡਾ ਸਮਰੱਥਾ ਤੇ ਤੁਹਾਡੀ ਲੱਤ ਨਹੀਂ ਲਾ ਸਕਦਾ। ਤੇ ਇੱਕ ਘੰਟਾ ਲੰਗਰ ਦੇ ਵਿੱਚ ਪਹੁੰਚਣ ਤੋਂ ਲੇਟ ਹੋ ਗਏ। ਸੰਗਤਾਂ ਗੋਇੰਦਵਾਲ ਸਾਹਿਬ ਕਾ ਲੰਗਰ ਤੋਂ ਵਿਆਕੁਲ ਹੋ ਰਹੀਆਂ ਸੀ, ਗੁਰੂ ਸਾਹਿਬ ਜੀ ਨੂੰ ਵਾਰ-ਵਾਰ ਲੰਗਰ ਵਰਤਾਉਣ ਵਾਸਤੇ ਬੇਨਤੀ ਕਰ ਰਹੀਆਂ ਸੀ। ਸਤਿਗੁਰਾਂ ਨੇ ਆਖਿਆ ਥੋੜਾ ਸਮਾਂ ਠਹਿਰ ਜਾਓ। ਤੇ ਜਦੋਂ ਭਾਈ ਨਿਗਾਹੀਆ ਜੀ ਉੱਥੇ ਪਹੁੰਚੇ ਤੇ ਸੰਗਤਾਂ ਨੇ ਬੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ ਅੱਜ ਲੇਟ ਕਿਉਂ ਆਏ ਆ? ਤੇ ਸਤਿਗੁਰਾਂ ਨੂੰ ਕੋਲ ਸੱਦ ਕੇ ਸਤਿਗੁਰਾਂ ਨੇ ਆਖਿਆ ਵੀ ਅਸੀਂ ਜੇ ਸੰਗਤਾਂ ਨੂੰ ਬਚਨ ਕੀਤਾ ਤੇ ਸੰਗਤਾਂ ਨੇ ਯਕੀਨ ਨਹੀਂ ਕਰਨਾ, ਤੁਸੀਂ ਆਪਣੇ ਆਪ ਆਪਣ ਜੋ ਤੁਹਾਡੇ ਨਾਲ ਵਰਤਾ ਹੋਈ ਆ ਉਹ ਤੁਸੀਂ ਦੱਸੋ, ਜਿਹੜਾ ਇੱਕ ਘੰਟਾ ਸਵਾ ਘੰਟਾ ਲੰਗਰ ਵਰਤਨ ਤੋਂ ਲੇਟ ਹੋਇਆ। ਤੇ ਜਦੋਂ ਉਹਨਾਂ ਨੇ ਆਖਿਆ ਕਿ ਇਸ ਤਰ੍ਹਾਂ ਮਹਾਰਾਜ ਮੈਂ ਨਿੱਤ ਦੀ ਤਰ੍ਹਾਂ ਡੱਲੇ ਪਿੰਡ ਤੋਂ ਚੱਲ ਕਰਕੇ ਤੇ ਤਲਵੰਡੀ ਚੌਧਰੀਆਂ ਦੇ ਸਥਾਨ ਤੇ ਮੈਂ ਇੱਕ ਦਰਖਤ ਸੀ ਜਿਹਦੇ ਉੱਤੇ ਤਿੰਨ ਉਹਨੂੰ ਦਸ਼ਾਂਗ ਸੀ, ਉਹਦੇ ਉੱਤੇ ਮੈਂ ਗਾਗਰ ਟਿਕਾ ਕੇ ਆਪਣਾ ਜਲ ਪਾਣੀ ਵਰਤਦਾ ਸੀ ਤੇ ਅਰਮਾਨ ਕਰਕੇ ਕੁਛ ਦੇਰ ਮੈਂ ਇੱਥੋਂ ਚੱਲਦਾ ਸੀ। ਤੇ ਅੱਜ ਬੱਚਿਆਂ ਨੇ ਮੇਰੀ ਜਿਹੜੀ ਲੱਕੜ ਦੀ ਫੌੜੀ ਲੱਤ ਜਿਹੜੀ ਉਹ ਚੱਕ ਲਈ ਤੇ ਉਹਨਾਂ ਨੇ ਆਖਿਆ ਕਿ ਜੇ ਤੇਰਾ ਗੁਰੂ ਐਡਾ ਸਮਰੱਥਾ ਤੇ ਲੱਤ ਕਿਉਂ ਨਹੀਂ ਲਾ ਸਕਦਾ? ਤੇ ਇਸ ਕਰਕੇ ਮੈਨੂੰ ਉਹਨਾਂ ਨੇ ਇੱਕ ਘੰਟਾ ਜਿਹੜੀ ਆ ਮੇਰੀ ਲੱਤ ਨਹੀਂ ਦਿੱਤੀ, ਮੈਂ ਇਸ ਕਰਕੇ ਇੱਥੇ ਪਹੁੰਚਿਆ ਤਾਂ ਲੇਟ ਆ। ਤੇ ਸਤਿਗੁਰਾਂ ਨੇ ਆਖਿਆ ਫਿਰ ਕੋਈ ਨਹੀਂ, ਤੁਸੀਂ ਜਲ ਪਾਣੀ ਛਕੋ। ਸੰਗਤਾਂ ਨੂੰ ਜਲ ਪਾਣੀ ਛਕਾ ਕੇ ਮਹਾਰਾਜ ਨੇ ਆਖਿਆ ਜਾਂ ਫਿਰ ਉੱਥੇ ਸਾਡਾ ਇੱਕ ਸੇਵਕ ਬੈਠਾ ਜੀ ਤੇ ਉਹਦੇ ਕੋਲ ਚਲੇ ਜਾ, ਤੇਰੀ ਲੱਤ ਉਹ ਲਾਊਗਾ। ਤੇ ਇਸ ਤਰ੍ਹਾਂ ਕਰਕੇ ਇਸ ਸਥਾਨ ਦੀ ਉਹਨਾਂ ਉਸ ਸਮੇਂ ਤੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪਣੇ ਮੀਰਜ਼ਾਦਾ ਬਾਬਾ ਸ਼ਾਹ ਹੁਸੈਨ ਤੇ ਆਪਣੀ ਅਪਾਰ ਕਿਰਪਾ ਕਰਕੇ ਉਹਨਾਂ ਦਾ ਵੀ ਨਾਂ ਜੱਗ ਦੇ ਵਿੱਚ ਰੋਸ਼ਨ ਕੀਤਾ। ਤੇ ਜਦੋਂ ਬਾਬਾ ਜੀ ਇੱਥੇ ਬਾਬਾ ਨਿਗਾਹ ਜੀ ਪਹੁੰਚੇ ਤੇ ਬਾਬਾ ਜੀ ਰਗੜਾ ਲਾ ਰਿਹਾ ਸੀ ਉਸ ਸਮੇਂ ਤੇ ਪੁਰਾਤਨ ਮਹਾਂਪੁਰਖਾਂ ਤੋਂ ਅਸੀਂ ਸੁਣਦੇ ਆਏ ਆ ਕਿ ਮੇਰਾ ਵੀ ਜਨਮ ਜਿਹੜਾ ਇੱਥੋਂ ਹੀ ਇਸੇ ਸਥਾਨ ਤੋਂ ਮਹਾਂਪੁਰਖਾਂ ਨੇ ਬਜ਼ੁਰਗਾਂ ਨੇ ਅਰਦਾਸ ਕੀਤੀ ਸੀ। ਜਦੋਂ ਕੁਝ ਸਮਾਂ ਪਹਿਲੇ ਇੱਥੇ ਤੋਂ ਕੁਝ ਬਦਮਾਸ਼ ਹੁੰਦੇ ਸੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੰਗਾਰ ਕੇ ਅੱਗ ਲਾਈ ਸੀ ਤੇ ਆਖਿਆ ਇਹ ਨਿਹੰਗਾਂ ਨੂੰ ਵਿੱਚ ਸਾੜਾਂਗੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਾੜਾਂਗੇ। ਉਸ ਸਮੇਂ ਦੇ ਉੱਤੇ ਬਾਰਾਂ ਅਖੰਡ ਪਾਠ ਸਾਹਿਬ ਜਿਹੜੇ ਇਲਾਕੇ ਵੱਲੋਂ ਕਰਵਾਏ ਗਏ ਸੀ ਤੇ ਗਿਆਰ੍ਹਵਾਂ ਬਾਰ੍ਹਵਾਂ ਅਖੰਡ ਪਾਠ ਬਜ਼ੁਰਗਾਂ ਨੇ ਪਰਿਵਾਰ ਵੱਲੋਂ ਕਰਾਇਆ, ਤੇਰ੍ਹਵਾਂ ਅਖੰਡ ਪਾਠ ਸਾਹਿਬ ਦੀਵਾਲੀ ਮਨਾ ਕਰ ਆਣ ਕਰਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਨੇ ਇੱਥੇ ਸੰਪੂਰਨਤਾਈ ਦੇ ਭੋਗ ਪਾਏ ਤੇ ਸੋਗਮਈ ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਸੀ ਉਹ ਸਮਾਗਮ ਬਣਾਇਆ। ਤੇ ਉਦੋਂ ਤੋਂ ਲੈ ਕਰਕੇ ਪੁਰਾਤਨ ਸਮੇਂ ਤੋਂ ਲੈ ਕਰਕੇ ਤਕਰੀਬਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦਾ ਇਹ ਪੜਾਅ ਆ, ਜਿੱਥੇ ਅਨੇਕਾਂ ਮਹਾਂਪੁਰਖਾਂ ਨੇ ਆਪਣੇ ਸਮੇਂ ਦੇ ਨਾਲ ਇੱਥੇ ਤਨਦੇਹੀ ਦੇ ਨਾਲ ਸੇਵਾ ਕਰਾਈ ਆ। ਇੱਥੇ ਜੋ ਵੀ ਆਉਂਦਾ ਭਾਈ ਉਹਦੀਆਂ ਮਨੋਕਾਮਨਾ ਸੰਪੂਰਨ ਹੁੰਦੀਆਂ, ਕਿਉਂਕਿ ਗੁਰੂ ਸਾਹਿਬ ਜੀ ਦੇ ਸਿਰ ਤੇ ਹੱਥ ਜਿਹਦੇ ਤੇ ਹੋਵੇ ਜਿਸ ਕੇ ਸਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਜਿਹਦੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਸਾਹਿਬ ਜੀ ਦਾ ਹੱਥ ਹੋਵੇ, ਉਹਨੂੰ ਕੋਈ ਕਮੀ ਨਹੀਂ ਰਹਿੰਦੀ। ਇੱਥੇ ਜੋੜ ਮੇਲੇ ਦੇ ਉੱਤੇ ਜੋ ਵੀ ਨਿੱਤ ਦੀ ਤਰ੍ਹਾਂ ਰੋਜ਼ਾਨਾ ਸੰਗਤਾਂ ਆਉਂਦੀਆਂ, ਉਹਨਾਂ ਦੀਆਂ ਮਨੋਕਾਮਨਾ ਸੰਪੂਰਨ ਹੁੰਦੀਆਂ। ਦੂਰਾਂ ਨੇੜਿਆਂ ਤੋਂ, ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਹਰ ਸਾਲ ਦੀ ਤਰ੍ਹਾਂ, ਤੇ ਇੱਥੇ ਆਣ ਕੇ ਉਹਨਾਂ ਨੂੰ ਸਕੂਨ ਮਿਲਦਾ, ਖੁਸ਼ੀ ਪ੍ਰਾਪਤ ਹੁੰਦੀ ਆ, ਕਿਉਂਕਿ ਗੁਰੂ ਸਾਹਿਬ ਜੀ ਅਪਾਰ ਕਿਰਪਾ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।